ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਟੋਡੀ ਮਹਿਲਾ ਚੌਥਾ ਘਰ ਪਹਿਲਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਗਿਆਰ੍ਹਵੇਂ ਅੰਗ ਤੋਂ ਇੱਕ ਨਵੇਂ ਅਧਿਆਏ ਰਾਗ ਟੋਡੀ ਦੇ ਵਿੱਚ ਦਰਜ ਗੁਰਬਾਣੀ ਦੀ ਸ਼ੁਰੂਆਤ ਹੁੰਦੀ ਹੈ। ਸ਼ੁਰੂਆਤੀ ਸ਼ਬਦ ਗੁਰੂ ਰਾਮਦਾਸ ਸਾਹਿਬ ਦੀ ਰਚਨਾ ਹੈ। ਹਰ ਬਿਨ ਰਹਿ ਨਾ ਸਕੈ ਮਨ ਮੇਰਾ, ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ, ਬਹੁਰ ਨ ਭਵ ਜਲ ਫੇਰਾ ਰਹਾਉ। ਗੁਰੂ ਸਾਹਿਬ ਕਹਿੰਦੇ, ਹਰ ਬਿਨ ਰਹਿ ਨਾ ਸਕੈ ਮਨ ਮੇਰਾ। ਹੇ ਭਾਈ, ਉਸ ਪਰਮਾਤਮਾ ਦੀ ਯਾਦ ਤੋਂ ਬਿਨਾਂ ਮੇਰਾ ਮਨ ਰਹਿ ਨਹੀਂ ਸਕਦਾ। ਇੱਕ ਵਾਰ ਜਿਸ ਮਨ ਨੂੰ ਉਸ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਜਿਉਣ ਦੀ ਆਦਤ ਲੱਗ ਜਾਵੇ, ਉਹ ਮਨ ਫਿਰ ਉਸ ਰਸ ਤੋਂ ਬਿਨਾਂ ਉਦਾਸਿਆ ਉਦਾਸਿਆ ਰਹਿੰਦਾ। ਪਹਿਲੀ ਗੱਲ ਤੇ ਅਜਿਹਾ ਹੁੰਦਾ ਨਹੀਂ, ਪਰ ਜੇਕਰ ਕਿਸੇ ਕਾਰਨ ਕਰਕੇ ਕੁਝ ਪਲਾਂ ਦੇ ਲਈ ਮਨ ਦੇ ਵਿੱਚੋਂ ਪਰਮਾਤਮਾ ਦੀ ਯਾਦ ਵਿਸਰ ਜਾਏ ਤੇ ਸੁੰਨਾ ਸੁੰਨਾ ਲੱਗਦਾ, ਕੁਝ ਖੁੱਸਿਆ ਖੁੱਸਿਆ ਲੱਗਦਾ। ਉਸੇ ਹੀ ਭਾਵਨਾ ਨੂੰ ਗੁਰੂ ਸਾਹਿਬ ਦਰਸਾਉਂਦੇ ਨੇ ਕਿ ਪਰਮਾਤਮਾ ਦੀ ਯਾਦ ਤੋਂ ਬਿਨਾਂ ਹੁਣ ਮੇਰਾ ਮਨ ਰਹਿ ਨਹੀਂ ਸਕਦਾ। ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ। ਗੁਰੂ ਜਿਸ ਮਨੁੱਖ ਨੂੰ ਜਿੰਦ ਦੇ ਪਿਆਰੇ ਪ੍ਰਭੂ ਦੇ ਨਾਲ ਮਿਲਾ ਦਿੰਦਾ ਹੈ, ਬਹੁਰ ਨਾ ਭਵਜਲ ਫੇਰਾ, ਉਹ ਮਨੁੱਖ ਫਿਰ ਸੰਸਾਰ ਸਮੁੰਦਰ ਦੇ ਵਿੱਚ ਮੁੜ ਕੇ ਨਹੀਂ ਪੈਂਦਾ। ਆਮ ਤੌਰ ਤੇ ਅਸੀਂ ਦੁਨਿਆਵੀ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚ ਰੁੱਝੇ ਰਹਿੰਦੇ ਹਾਂ। ਸਾਡੇ ਮਨ ਤੇ ਹਰ ਵਕਤ ਇਸ ਦੁਨਿਆਵੀ ਜ਼ਿੰਦਗੀ ਦੇ ਖਿਆਲ ਹਾਵੀ ਹੁੰਦੇ ਹੈ ਕਿ ਆਹ ਕਰ ਲਈਏ, ਉਹ ਕਰ ਲਈਏ, ਆਹ ਨਾ ਖੁੱਸ ਜੇ, ਉਹ ਕਿਵੇਂ ਹਾਸਲ ਕਰਨਾ।
ਆਹ ਮੁਸੀਬਤ ਤੋਂ ਬਚਣਾ ਕਿਵੇਂ ਆ, ਆਹ ਮੁਸੀਬਤ ਚੋਂ ਨਿਕਲਣਾ ਕਿਵੇਂ ਆ। ਘਰੇਲੂ ਕੰਮ ਧੰਦਿਆਂ ਦੇ ਖਿਆਲ, ਸਾਡੀਆਂ ਨੌਕਰੀਆਂ, ਸਾਡੇ ਕਿੱਤਿਆਂ ਦੇ ਖਿਆਲ। ਜਿੰਨਾ ਚਿਰ ਅਸੀਂ ਸੰਸਾਰ ਸਮੁੰਦਰ ਦੇ ਵਿੱਚ ਬੱਝੇ ਹੋਏ ਹਾਂ, ਓਨਾ ਚਿਰ ਇੱਦਾਂ ਦੇ ਹੀ ਖਿਆਲ ਜਿਹੜੇ ਆ ਸਾਡੇ ਮਨ 'ਤੇ ਹਾਵੀ ਹੁੰਦੇ ਆ। ਜਦੋਂ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੇ ਨਾਲ ਸਾਡੀ ਸਾਂਝ ਬਣ ਗਈ, ਸਾਡੀ ਜਿੰਦ ਦਾ ਪਿਆਰਾ ਉਹ ਪਰਮਾਤਮਾ ਸਾਨੂੰ ਮਿਲ ਪਿਆ, ਉਸ ਤੋਂ ਬਾਅਦ ਫਿਰ ਅਸੀਂ ਸੰਸਾਰ ਸਮੁੰਦਰ 'ਚ ਮੁੜ ਨਹੀਂ ਆਉਂਦੇ। ਉਦੋਂ ਬਾਅਦ ਸਾਡੇ ਮਨ ਦੇ ਉੱਤੇ ਇਹ ਦੁਨਿਆਵੀ ਸੰਸਾਰ ਦੇ ਖਿਆਲ ਜਿਹੜੇ ਆ ਉਹ ਹਾਵੀ ਨਹੀਂ ਰਹਿੰਦੇ। ਸਾਨੂੰ ਇੱਕ ਸ਼ਾਂਤੀ, ਇੱਕ ਸਕੂਨ ਮਿਲ ਜਾਂਦਾ ਹੈ, ਇੱਕ ਸੁਰਖਰੇਪਣ ਦੀ ਭਾਵਨਾ ਸਾਡੇ ਅੰਦਰ ਵਸ ਜਾਂਦੀ ਹੈ। ਆਮ ਜ਼ਿੰਦਗੀ 'ਚ ਤੁਸੀਂ ਵੇਖਿਆ ਹੋਣਾ ਕਿ ਸਾਰੇ ਦਿਨ ਦੀ ਭੱਜ ਦੌੜ ਕਰਕੇ ਆਖਰ ਨੂੰ ਜਦੋਂ ਕੰਮ ਧੰਦੇ ਨਿਮੇੜ ਕੇ ਆਪਾਂ ਬਿਸਤਰੇ 'ਚ ਵੜਦੇ ਹਾਂ, ਤਾਂ ਉਦੋਂ ਇੱਕ ਕੁਝ ਪਲਾਂ ਦਾ ਹੀ ਸਹੀ ਪਰ ਇੱਕ ਸਕੂਨ ਦੀ ਭਾਵਨਾ ਮਹਿਸੂਸ ਕਰਦੇ ਹਾਂ ਕਿ ਸਾਰਾ ਕੰਮ ਨਿਬੜ ਗਿਆ। ਜਾਂ ਖਾਸ ਕਰਕੇ ਘਰ ਦੇ ਵਿੱਚ ਜੇਕਰ ਕੋਈ ਪ੍ਰੋਗਰਾਮ ਹੋਵੇ, ਉਹ ਨੇਪਰੇ ਚੜ੍ਹ ਜਾਵੇ, ਜਾਂ ਸਾਡੇ ਇਮਤਿਹਾਨ ਹੋਣ, ਸਾਡੀ ਕਲਾਸ ਪੂਰੀ ਹੋ ਜਾਵੇ, ਇਮਤਿਹਾਨ ਨਿਬੜ ਜਾਵਣ, ਤਾਂ ਉਹ ਇੱਕ ਸਕੂਨ ਅਸੀਂ ਮਹਿਸੂਸ ਕਰਦੇ ਹਾਂ। ਬਸ ਰੌਲਾ ਇਹ ਹੈ ਕਿ ਉਹ ਵਾਲਾ ਸਕੂਨ ਜਿਹੜਾ ਉਹ ਥੋੜ੍ਹ ਚਿਰਾ ਹੁੰਦਾ ਹੈ, ਪਰ ਜਦੋਂ ਪਰਮਾਤਮਾ ਦੇ ਨਾਲ ਸਾਡੀ ਸਾਂਝ ਬਣ ਜਾਵੇ ਤਾਂ ਉਹੀ ਸਕੂਨ ਜਿਹੜਾ ਹੈ ਉਹ ਸਾਡੇ ਜੀਵਨ ਦੇ ਵਿੱਚ ਨਿਰੰਤਰ ਬਣਿਆ ਰਹਿਣ ਲੱਗ ਜਾਂਦਾ ਹੈ। ਫਿਰ ਸਾਨੂੰ ਸਦਾ ਹੀ ਇੰਜ ਦਾ ਅਹਿਸਾਸ ਰਹਿੰਦਾ ਕਿ ਸ਼ੁਕਰ ਹੈ ਸਾਰਾ ਕੰਮ ਨੇਪਰੇ ਚੜ੍ਹ ਗਿਆ, ਕਿ ਅਸੀਂ ਹੁਣ ਸੁਰਖਰੂ ਹੋ ਗਏ। ਮੇਰਾ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਹਰ ਨੈਣੋ ਹਰ ਪ੍ਰਭ ਹੇਰਾ। ਸਤਿਗੁਰ ਦਿਆਲ ਹਰ ਨਾਮ ਦ੍ਰਿੜਾਇਆ, ਹਰ ਪਾਦਰ ਹਰ ਪ੍ਰਭ ਕੇਰਾ। ਹੇ ਭਾਈ, ਮੇਰੇ ਹਿਰਦੇ ਵਿੱਚ ਪ੍ਰਭੂ ਦੇ ਮਿਲਾਪ ਦੀ ਤਾਂਘ ਲੱਗੀ ਹੋਈ ਸੀ। ਮੇਰਾ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਹਰ ਨੈਣੋ ਹਰ ਪ੍ਰਭ ਹੇਰਾ। ਮੇਰਾ ਜੀ ਕਰਦਾ ਸੀ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਹਰੀ ਪ੍ਰਭੂ ਨੂੰ ਵੇਖ ਲਵਾਂ। ਸਤਿਗੁਰ ਦਿਆਲ ਹਰ ਨਾਮ ਦ੍ਰਿੜਾਇਆ, ਤੇ ਫਿਰ ਕਿਰਪਾ ਹੋਈ ਸਤਿਗੁਰੂ ਦੀ। ਉਸ ਦਿਆਲ ਗੁਰੂ ਨੇ ਪ੍ਰਮਾਤਮਾ ਦਾ ਨਾਮ ਮੇਰੇ ਹਿਰਦੇ 'ਚ ਪੱਕਾ ਕਰ ਦਿੱਤਾ। ਹਰ ਪਾਦਰ ਹਰ ਪ੍ਰਭ ਕੇਰਾ, ਤੇ ਹਰੀ ਨੂੰ ਮਿਲਣ ਦਾ, ਪਰਮਾਤਮਾ ਨੂੰ ਮਿਲਣ ਦਾ ਪੱਧਰਾ ਰਸਤਾ ਇਹੀ ਹੈ। ਪਰਮਾਤਮਾ ਨੂੰ ਗੁਰੂ ਦੇ ਰਾਹੀਂ ਹੀ ਮਿਲਿਆ ਜਾ ਸਕਦਾ ਹੈ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਬਿੰਦ ਹਰ ਪ੍ਰਭ ਕੇਰਾ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਹੇ ਭਾਈ, ਅਨੇਕਾਂ ਕੌਤਕਾਂ ਦੇ ਮਾਲਕ ਹਰੀ ਪ੍ਰਭੂ ਗੋਬਿੰਦ ਦਾ ਨਾਮ ਜਿਸ ਮਨੁੱਖ ਨੇ ਪ੍ਰਾਪਤ ਕਰ ਲਿਆ, ਉਹਦੇ ਹਿਰਦੇ ਵਿੱਚ, ਉਹਦੇ ਮਨ ਵਿੱਚ, ਸਰੀਰ ਵਿੱਚ ਪ੍ਰਮਾਤਮਾ ਪਿਆਰਾ ਲੱਗਣ ਲੱਗ ਪੈਂਦਾ। ਉਹਦੇ ਮੱਥੇ ਉੱਤੇ, ਮੁਖ ਉੱਤੇ ਚੰਗਾ ਭਾਗ ਜਾਗ ਪੈਂਦਾ। ਚੰਗੇ ਭਾਗ ਜਾਗਣ ਦਾ ਹੀ ਨਤੀਜਾ ਹੈ ਕਿ ਅਸੀਂ ਗੁਰੂ ਦੇ ਲੜ ਲੱਗਦੇ ਹਾਂ ਤੇ ਗੁਰੂ ਦੇ ਲੜ ਲੱਗ ਕੇ ਪ੍ਰਮਾਤਮਾ ਦੇ ਨਾਲ ਸਾਂਝ ਪਾਉਂਦੇ ਹਾਂ। ਜਦ ਤੱਕ ਸਾਡੇ ਚੰਗੇ ਭਾਗ ਨਹੀਂ ਉਘੜਦੇ, ਉਦੋਂ ਤੱਕ ਅਸੀਂ ਦੁਨਿਆਵੀ ਸੰਸਾਰ ਦੇ ਵਿੱਚ ਰਚਤ ਰਹਿੰਦੇ ਹਾਂ। ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਓਏ ਮਨਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ਪਰ ਹੇ ਭਾਈ, ਜਿਨ੍ਹਾਂ ਮਨੁੱਖਾਂ ਦਾ ਮਨ ਲੋਭ ਆਦਿਕ ਵਿਕਾਰਾਂ ਦੇ ਵਿੱਚ ਮਸਤ ਰਹਿੰਦਾ, ਉਹਨਾਂ ਨੂੰ ਚੰਗਾ ਅਕਾਲ ਪੁਰਖ ਭੁੱਲਿਆ ਰਹਿੰਦਾ। ਪਤੇ ਦੀ ਗੱਲ ਇਹ ਹੈ ਕਿ ਤੁਹਾਡੀ ਬਿਰਤੀ ਇੱਕ ਤਰ੍ਹਾਂ ਦੀ ਹੀ ਹੋ ਸਕਦੀ ਹੈ। ਜਾਂ ਤਾਂ ਤੁਸੀਂ ਪ੍ਰਮਾਤਮਾ ਵਾਲੇ ਹੋ ਸਕਦੇ ਹੋ, ਤੁਹਾਡੀ ਬਿਰਤੀ ਪ੍ਰਮਾਤਮਾ ਨਾਲ ਜੁੜੀ ਹੋ ਸਕਦੀ ਹੈ ਤੇ ਸੰਸਾਰਕ ਜੀਵਨ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਮਲਕੀਅਤਾਂ ਨੇ, ਉਹਨਾਂ ਦੇ ਨਾਲੋਂ ਤੁਹਾਡਾ ਮੋਹ ਟੁੱਟਿਆ ਹੋਇਆ ਹੋ ਸਕਦਾ ਹੈ। ਜਾਂ ਫਿਰ ਇਹਦਾ ਉਲਟ, ਸੰਸਾਰਕ ਜੀਵਨ ਦੀਆਂ ਮਲਕੀਅਤਾਂ ਤੇ ਪ੍ਰਾਪਤੀਆਂ ਦੇ ਨਾਲ ਤੁਹਾਡਾ ਮੋਹ ਹੋ ਸਕਦਾ ਤੇ ਫਿਰ ਐਸੇ ਕੇਸ ਦੇ ਵਿੱਚ ਪ੍ਰਮਾਤਮਾ ਦੀ ਯਾਦ ਤੁਹਾਡੇ ਨੇੜੇ ਨਹੀਂ ਹੋ ਸਕਦੀ। ਇਹ ਦੋਨੋਂ ਚੀਜ਼ਾਂ ਇੱਕ ਸਮੇਂ ਤੇ ਤੁਹਾਡੇ ਅੰਦਰ ਨਹੀਂ ਵਸ ਸਕਦੀਆਂ। ਇਹ ਨਹੀਂ ਹੈ ਕਿ ਪ੍ਰਮਾਤਮਾ ਦੀ ਯਾਦ ਜਿਨ੍ਹਾਂ ਦੇ ਹਿਰਦਿਆਂ 'ਚ ਵਸ ਗਈ, ਉਹ ਕਿਤੇ ਕੰਮ ਧੰਦਿਆਂ ਨੂੰ ਛੱਡ ਕੇ ਹੀ ਬੈਠ ਜਾਂਦੇ ਆ। ਕੰਮ ਧੰਦੇ ਉਹ ਵੀ ਕਰਦੇ ਰਹਿੰਦੇ ਆ, ਪਰ ਉਹਨਾਂ ਕੰਮ ਧੰਦਿਆਂ ਦੇ ਨਾਲ ਉਹਨਾਂ ਦਾ ਓਨਾ ਮੋਹ ਨਹੀਂ ਹੁੰਦਾ। ਉਹ ਕੰਮ ਧੰਦੇ ਅੱਜ ਖੁੱਸ ਜਾਵਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਉਹ ਐਸੀਆਂ ਮੁਸੀਬਤਾਂ ਨੂੰ, ਐਸੇ ਵਰਤਾਰਿਆਂ ਨੂੰ ਪ੍ਰਮਾਤਮਾ ਦੀ ਰਜ਼ਾ ਸਮਝ ਕੇ ਖਿੜੇ ਮੱਥੇ ਕਬੂਲ ਕਰ ਲੈਂਦੇ ਆ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਉਹ ਮਨੁੱਖ ਮੂਰਖ ਕਹੇ ਜਾਂਦੇ ਆ, ਜਿਨ੍ਹਾਂ ਦੇ ਮਨਾਂ ਤੇ ਲੋਭ ਆਦਿਕ ਵਿਕਾਰਾਂ ਦਾ ਅਸਰ ਹੁੰਦਾ ਹੈ। ਆਤਮਿਕ ਜੀਵਨ ਵੱਲੋਂ ਬੇਸਮਝ ਐਸੇ ਲੋਕ ਜਿਹੜੇ ਆ ਉਹ ਆਖੇ ਜਾਂਦੇ ਆ। ਉਹਨਾਂ ਦੇ ਮੱਥੇ ਉੱਤੇ ਮੰਦੀ ਕਿਸਮਤ ਉਗੜੀ ਹੋਈ ਸਮਝੋ। ਪਿਛਲੀਆਂ ਪੰਕਤੀਆਂ ਦੇ ਵਿੱਚ ਚੰਗੇ ਭਾਗ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਤੇ ਇੱਥੇ ਮੰਦੇ ਭਾਗਾਂ ਦੀ ਗੱਲ ਕਰਦੇ ਪਏ ਆ। ਕਹਿਣ ਤੋਂ ਭਾਵ ਹੈ ਕਿ ਦੋਹਾਂ ਦੇ ਵਿੱਚੋਂ ਤੁਹਾਡੇ ਮੱਥੇ ਦੇ ਉੱਤੇ ਇੱਕ ਹੀ ਉਗੜਿਆ ਹੋ ਸਕਦਾ, ਜਾਂ ਤੇ ਚੰਗਾ ਭਾਗ ਤੇ ਜਾਂ ਮੰਦਾ ਭਾਗ, ਦੋਨੋਂ ਇੱਕੇ ਸਮੇਂ ਤੇ ਤੁਹਾਡੇ ਜੀਵਨ 'ਚ ਨਹੀਂ ਹੋ ਸਕਦੇ। ਵਿਵੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਿਖੇਰਾ। ਹੇ ਦਾਸ ਨਾਨਕ, ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਧੁਰੋਂ ਲਿਖਿਆ ਚੰਗਾ ਭਾਗ ਉਗੜ ਪਿਆ, ਉਹਨਾਂ ਨੇ ਗੁਰੂ ਪਾਸੋਂ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲਿਆ। ਹੁਣ ਇਹਨੂੰ ਵੀ ਸਮਝੀਏ, ਧੁਰੋਂ ਲਿਖਿਆ ਚੰਗਾ ਭਾਗ ਤੇ ਉਹ ਉਗੜਿਆ ਵੀ ਹੈ, ਭਾਵ ਇਹ ਵੀ ਹੈ ਕਿ ਕੁਝ ਸਮਾਂ ਜ਼ਿੰਦਗੀ ਦਾ ਮੰਦੇ ਭਾਗਾਂ ਦੇ ਵਿੱਚ ਵੀ ਗੁਜ਼ਰਿਆ, ਜਦੋਂ ਜੀਵ ਸੰਸਾਰਕ ਜੀਵਨ ਦੇ ਵਿੱਚ ਹੀ ਰਚਿਤ ਰਿਹਾ, ਰੁੱਝਿਆ ਰਿਹਾ, ਪਰ ਫਿਰ ਇੱਕ ਦਿਨ ਚੰਗਾ ਭਾਗ ਉਗੜਿਆ, ਉਹ ਵੀ ਧੁਰੋਂ ਲਿਖੇ ਲੇਖਾਂ ਅਨੁਸਾਰ। ਪ੍ਰਮਾਤਮਾ ਨੇ ਉਸ ਜੀਵ ਦੇ ਲਈ ਨਿਰਧਾਰਤ ਕੀਤਾ ਹੋਇਆ ਸੀ ਕਿ ਐਸ ਖਾਸ ਸਮੇਂ ਤੇ ਇਹਦੇ ਚੰਗੇ ਭਾਗ ਉਗੜ ਪੈਣਗੇ, ਜਾਗ ਪੈਣਗੇ। ਤੇ ਜਦੋਂ ਜਾਗੇ, ਉਹ ਜੀਵ, ਉਹ ਇਨਸਾਨ ਗੁਰੂ ਦੇ ਲੜ ਲੱਗਿਆ ਤੇ ਗੁਰੂ ਪਾਸੋਂ ਪ੍ਰਮਾਤਮਾ ਦਾ ਨਾਮ ਉਹਨੇ ਪ੍ਰਾਪਤ ਕਰ ਲਿਆ। ਗੁਰੂ ਪਾਸੋਂ ਚੰਗੇ ਮੰਦੇ ਕੰਮ ਦੀ ਪਰਖ ਕਰਨ ਵਾਲੀ ਅਕਲ ਹਾਸਲ ਕਰ ਲਈ। ਉਹਨਾਂ ਨੇ ਪ੍ਰਮਾਤਮਾ ਦੇ ਮਿਲਾਪ ਵਾਸਤੇ ਗੁਰੂ ਪਾਸੋਂ ਆਤਮਿਕ ਜੀਵਨ ਦੀ ਸੂਝ ਪ੍ਰਾਪਤ ਕਰ ਲਈ। ਟੋਡੀ ਮਹਿਲਾ ਪੰਜਵਾਂ ਘਰ ਪਹਿਲਾ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾਂ ਕੋ ਪਾਖ ਸੁਆਮੀ ਰਹਾਉ। ਹੇ ਭਾਈ, ਜਿਨ੍ਹਾਂ ਦੀ ਮਦਦ ਪ੍ਰਮਾਤਮਾ ਕਰਦਾ ਹੈ, ਉਹ ਸੰਤ ਜਨ ਕਿਸੇ ਹੋਰ ਦੀ ਮੁਥਾਜੀ ਕਰਨੀ ਨਹੀਂ ਜਾਣਦੇ। ਪ੍ਰਮਾਤਮਾ ਦੇ ਪਿਆਰ ਵਿੱਚ ਟਿਕ ਕੇ ਸਦਾ ਬੇਪਰਵਾਹ ਰਹਿੰਦੇ ਨੇ।
ਊਚ ਸਮਾਨਾ ਠਾਕੁਰ ਤੇਰੋ, ਅਵਰ ਨ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕੋ, ਰਾਚ ਰਹੇ ਰੰਗ ਗਿਆਨੀ। ਸਮਾਨਾ ਤੋਂ ਭਾਵ ਸ਼ਾਮਿਆਨਾ, ਸ਼ਾਹੀ ਠਾਠ। ਹੁਣ ਜਿਨ੍ਹਾਂ ਸੰਤ ਜਨਾਂ ਦੀ ਮਦਦ ਉਹ ਪ੍ਰਮਾਤਮਾ ਆਪ ਕਰਦਾ ਹੈ, ਉਹ ਇੰਜ ਆਖਦੇ ਰਹਿੰਦੇ ਆ ਕਿ ਹੇ ਮਾਲਕ ਪ੍ਰਭੂ, ਤੇਰਾ ਸ਼ਾਮਿਆਨਾ ਸਭਨਾਂ ਨਾਲੋਂ ਉੱਚਾ ਹੈ। ਕਿਸੇ ਹੋਰ ਨੇ ਇਤਨਾ ਉੱਚਾ ਸ਼ਾਮਿਆਨਾ ਕਦੇ ਨਹੀਂ ਤਾਣਿਆ। ਹੇ ਭਾਈ, ਸੰਤ ਜਨਾਂ ਨੂੰ ਇਹੋ ਜਿਹਾ ਸਦਾ ਕਾਇਮ ਰਹਿਣ ਵਾਲਾ ਹਰੀ ਮਿਲਿਆ ਰਹਿੰਦਾ ਹੈ। ਆਤਮਿਕ ਜੀਵਨ ਦੀ ਸੂਝ ਸੰਤ ਜਨਾਂ ਦੇ ਪਾਸ ਹੁੰਦੀ ਹੈ ਤੇ ਐਸੀ ਸੂਝ ਵਾਲੇ ਉਹ ਸੰਤ ਜਨ ਸਦਾ ਹੀ ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ ਮਸਤ ਰਹਿੰਦੇ ਆ। ਲੱਖ ਮੁਸੀਬਤਾਂ ਉਹਨਾਂ ਦੇ ਜੀਵਨ ਵਿੱਚ ਆ ਜਾਵਣ, ਪਰ ਉਹ ਪ੍ਰਮਾਤਮਾ ਦੇ ਪੰਧ ਤੋਂ ਕਦੇ ਡੋਲਦੇ ਨਹੀਂ, ਕਦੇ ਉਹਦੀਆਂ ਬਖਸ਼ਿਸ਼ਾਂ ਤੇ ਸਵਾਲ ਨਹੀਂ ਉਠਾਉਂਦੇ। ਜੋ ਵੀ ਉਹਨਾਂ ਨੂੰ ਮਿਲਦਾ ਤੇ ਜੋ ਵੀ ਨਹੀਂ ਮਿਲਦਾ, ਉਹ ਬਸ ਖਿੜੇ ਮੱਥੇ ਆਪਣੇ ਜੀਵਨ ਨੂੰ ਕਬੂਲ ਕਰਦੇ ਆ। ਰੋਗ ਸੋਗ ਦੁਖ ਜਰਾ ਮਰਾ, ਹਰ ਜਨ ਹੈ ਨਹੀਂ ਨਿਕਟਾਨੀ। ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੀ। ਆਮ ਤੌਰ ਤੇ ਮਨੁੱਖ ਨੂੰ ਬਿਮਾਰੀਆਂ ਤੋਂ ਡਰ ਲੱਗਦਾ ਹੈ, ਆਰਥਿਕ ਤੌਰ ਤੇ ਕੋਈ ਸੰਕਟ ਪੈ ਜਾਵੇ ਇਸ ਤੋਂ ਡਰ ਲੱਗਦਾ ਹੈ, ਬੁੜ੍ਹੇ ਹੋਣ ਦੀ ਉਹਨੂੰ ਚਿੰਤਾ ਲੱਗੀ ਰਹਿੰਦੀ ਹੈ, ਮੌਤ ਦਾ ਡਰ ਉਹਨੂੰ ਵੱਢ ਵੱਢ ਖਾਂਦਾ ਹੈ। ਪਰ ਜਿਨ੍ਹਾਂ ਸੰਤ ਜਨਾਂ ਦੀ ਮਦਦ ਉਹ ਪਰਮਾਤਮਾ ਆਪ ਕਰਦਾ ਹੈ, ਜਿਹੜੇ ਪਰਮਾਤਮਾ ਨੂੰ ਸਭਨਾਂ ਤੋਂ ਉੱਚਾ ਸਮਝਦੇ ਹੈ ਤੇ ਪਰਮਾਤਮਾ ਦੀਆਂ ਬਖਸ਼ਿਸ਼ਾਂ ਨੂੰ ਬੇਸ਼ੱਕ ਉਹ ਮੁਸੀਬਤਾਂ ਹੋਵਣ ਜਾਂ ਚੰਗੀਆਂ ਪ੍ਰਾਪਤੀਆਂ ਹੋਵਣ, ਖਿੜੇ ਮੱਥੇ ਕਬੂਲ ਕਰਦੇ ਹੈ। ਹੇ ਨਾਨਕ, ਰੋਗ, ਚਿੰਤਾ, ਫਿਕਰ, ਬੁਢੇਪਾ, ਮੌਤ, ਇਹਨਾਂ ਚੋਂ ਕਿਸੇ ਦਾ ਵੀ ਸਹਿਮ ਪਰਮਾਤਮਾ ਦੇ ਐਸੇ ਸੇਵਕਾਂ ਦੇ ਨੇੜੇ ਨਹੀਂ ਢੁੱਕਦਾ। ਉਹ ਇੱਕ ਪਰਮਾਤਮਾ ਦੇ ਵਿੱਚ ਹੀ ਸੁਰਤ ਜੋੜ ਕੇ ਦੁਨੀਆ ਦੇ ਡਰਾਂ ਵੱਲੋਂ ਨਿਡਰ ਰਹਿੰਦੇ ਆ। ਉਹਨਾਂ ਦਾ ਮਨ ਪ੍ਰਭੂ ਦੀ ਯਾਦ ਵਿੱਚ ਪਤੀਜਿਆ ਰਹਿੰਦਾ ਹੈ। ਟੋਡੀ ਮਹਿਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਰਹਾਉ। ਹੇ ਭਾਈ, ਪਰਮਾਤਮਾ ਦੇ ਨਾਮ ਨੂੰ ਭੁਲਾਇਆਂ ਸਦਾ ਹੀ ਮਾਇਆ ਦੇ ਹੱਥੋਂ ਮਨੁੱਖ ਦੀ ਬੇਪਤੀ ਹੁੰਦੀ ਹੈ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੇਰਾ ਆਸਰਾ ਹੋਵੇ ਉਸ ਨੂੰ ਮਾਇਆ ਦੇ ਕਿਸੇ ਵੀ ਵਿਕਾਰ ਵੱਲੋਂ ਧੋਖਾ ਨਹੀਂ ਲੱਗ ਸਕਦਾ। ਮਾਇਆ ਦੀ ਚਕਾਚੌਂਧ ਐਸੀ ਹੈ ਕਿ ਚੰਗੇ ਭਲੇ ਬੰਦਿਆਂ ਨੂੰ ਵੀ ਮੋਹ ਲੈਂਦੀ ਹੈ, ਧੋਖਾ ਦਿੰਦੀ ਹੈ। ਇਹ ਮਾਇਆ ਤੁਹਾਨੂੰ ਸੁਪਨੇ ਦਿਖਾਉਂਦੀ ਹੈ ਕਿ ਮੇਰੇ ਨਾਲ ਜੁੜ, ਬੜਾ ਤੈਨੂੰ ਆਨੰਦ ਆਊਗਾ, ਜ਼ਿੰਦਗੀ 'ਚ ਸਕੂਨ ਮਾਣੇਗਾ। ਪਰ ਦਰਅਸਲ ਜਿੰਨਾ ਜ਼ਿਆਦਾ ਮਨੁੱਖ ਇਸ ਮਾਇਕ ਸੰਸਾਰ ਦੇ ਵਿੱਚ ਖੁੱਭਦਾ ਜਾਂਦਾ ਹੈ, ਉਹਦੇ ਜੀਵਨ ਵਿੱਚੋਂ ਆਨੰਦ ਤੇ ਸਕੂਨ ਓਨਾ ਹੀ ਦੂਰ ਚਲਿਆ ਜਾਂਦਾ ਹੈ। ਜਿੰਨਾ ਜਿੰਨੀ ਜ਼ਿਆਦਾ ਪ੍ਰਵਿਰਤੀ ਉਹਦੀ ਮਾਇਕ ਹੁੰਦੀ ਜਾਂਦੀ ਹੈ, ਉਨੇ ਹੀ ਜ਼ਿਆਦਾ ਫਿਕਰਾਂ ਦੇ ਵਿੱਚੋਂ ਮਨੁੱਖ ਰਹਿਣ ਲੱਗਦਾ ਹੈ। ਕਿਉਂਕਿ ਮਾਇਆ ਦੀ ਚਕਾਚੌਂਧ ਜਿਹੜੀ ਹੈ ਨਾ, ਇਹ ਸਾਨੂੰ ਇੱਕ ਭਰੋਸਾ ਤਾਂ ਦਿੰਦੀ ਹੈ ਕਿ ਤੂੰ ਆਹ ਲੈ ਲਾ, ਆਹ ਨਵਾਂ ਪਦਾਰਥ ਕੋਈ ਮਾਰਕੀਟ ਦੇ ਵਿੱਚ ਬਾਜ਼ਾਰ 'ਚ ਆ ਗਿਆ, ਇਹਨੂੰ ਲੈ ਲਾ, ਤੈਨੂੰ ਬੜਾ ਆਨੰਦ ਆਊਗਾ। ਘਰਾਂ ਦੇ ਵਿੱਚ ਟੈਲੀਵਿਜ਼ਨ ਅਸੀਂ ਵੱਡੇ ਵੱਡੇ ਕਰ ਲਏ, ਮਹਿੰਗੀਆਂ ਤੋਂ ਮਹਿੰਗੀਆਂ, ਸੋਹਣੀਆਂ ਤੋਂ ਸੋਹਣੀਆਂ ਕਾਰਾਂ, ਗੱਡੀਆਂ ਅਸੀਂ ਖਰੀਦਣ ਲੱਗ ਗਏ। ਇੱਕ ਦੂਜੇ ਦੇ ਦੇਖਾ ਦੇਖੀ ਵੱਡੇ ਤੋਂ ਵੱਡੇ ਘਰ ਅਸੀਂ ਪਾਉਣ ਲੱਗ ਗਏ, ਉਹਨਾਂ ਨੂੰ ਹੋਰ ਜ਼ਿਆਦਾ ਆਲੀਸ਼ਾਨ ਬਣਾਉਣ 'ਤੇ ਜ਼ੋਰ ਦੇਣ ਲੱਗ ਗਏ, ਆਪਣੇ ਸਰੀਰ 'ਤੇ ਪਤਾ ਨਹੀਂ ਕੀ ਕੀ ਲਾਉਣ ਲੱਗ ਗਏ ਕਿ ਇਹ ਸੋਹਣਾ ਦਿਖੇ। ਇਹ ਸਭ ਮਾਇਆ ਦੇ ਕੌਤਕ ਹੈ। ਇਹ ਸਭ ਕੁਝ ਅਸੀਂ ਕਰਦੇ ਇਸ ਕਰਕੇ ਹਾਂ, ਸਾਨੂੰ ਲੱਗਦਾ ਕਿ ਅਜਿਹਾ ਕਰਕੇ ਸਾਨੂੰ ਖੁਸ਼ੀ ਮਹਿਸੂਸ ਹੋਊਗੀ। ਪਰ ਕੋਈ ਦਿਲ ਤੇ ਹੱਥ ਰੱਖ ਕੇ ਆਖੇ ਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਕਿੰਨੀ ਕੁ ਖੁਸ਼ੀ ਉਹਨੂੰ ਮਹਿਸੂਸ ਹੁੰਦੀ ਹੈ। ਮੰਨ ਲਓ ਆਪਾਂ ਇੱਕ ਸਰੀਰ ਦੀ ਹੀ ਉਦਾਹਰਣ ਲੈ ਲਈਏ, ਅਸੀਂ ਕੋਈ ਪ੍ਰੋਡਕਟ, ਕੋਈ ਪਦਾਰਥ ਲਾਉਣ ਲੱਗ ਜਾਂਦੇ ਹਾਂ ਕਿ ਇਹਦੇ ਨਾਲ ਮੇਰੀ ਸਕਿਨ ਸੋਹਣੀ ਹੋ ਜਾਣੀ ਹੈ, ਮੈਂ ਸੋਹਣਾ ਲੱਗੂੰਗਾ। ਕੁਝ ਪਲ ਲਈ ਅਸੀਂ ਬੜਾ ਵਧੀਆ ਮਹਿਸੂਸ ਕਰਦੇ ਹਾਂ, ਉਸ ਪਦਾਰਥ ਦੇ ਨਾਲ ਸਾਡੀ ਇੱਕ ਭਾਵਨਾ ਵੀ ਜੁੜ ਜਾਂਦੀ ਹੈ। ਹੁਣ ਜੇ ਅਸੀਂ ਉਹ ਲਾ ਕੇ ਬਾਹਰ ਨਹੀਂ ਨਿਕਲਦੇ ਤਾਂ ਸਾਨੂੰ ਉਹ ਆਤਮ ਵਿਸ਼ਵਾਸ ਹੀ ਮਹਿਸੂਸ ਨਹੀਂ ਹੁੰਦਾ।
ਪਹਿਲੀ ਸੱਟ ਤਾਂ ਸਾਡੇ ਇੱਥੇ ਹੀ ਵੱਜਦੀ ਹੈ ਕਿ ਇੱਕ ਪਦਾਰਥ ਜਿਹਨੂੰ ਵਰਤ ਕੇ ਖੁਸ਼ੀ ਦਾ ਅਹਿਸਾਸ ਹੁੰਦਾ ਸੀ, ਹੁਣ ਉਹਦੇ ਨਾਲ ਇੱਕ ਵਰਤਾਰਾ ਹੋਰ ਜੁੜ ਗਿਆ ਕਿ ਜੇ ਉਹਨੂੰ ਨਹੀਂ ਵਰਤਦੇ ਤਾਂ ਦੁੱਖ ਦਾ ਮਹਿਸੂਸ ਅਹਿਸਾਸ ਹੁੰਦਾ, ਕੁਝ ਖੁੱਸਿਆ ਖੁੱਸਿਆ ਲੱਗਦਾ, ਉਹ ਆਤਮ ਵਿਸ਼ਵਾਸ ਸਾਡੇ 'ਚ ਨਹੀਂ ਆ ਪਾਉਂਦਾ। ਹੁਣ ਦੂਜੀ ਗੱਲ ਜਿਹੜੀ ਇਸ ਤੋਂ ਵੀ ਵੱਡੀ ਹੈ, ਉਹ ਇਹ ਹੈ ਕਿ ਸਾਡੇ ਸਾਹਮਣੇ ਕੋਈ ਮਨੁੱਖ ਆ ਜਾਵੇ ਜਿਹਨੇ ਸਾਡੇ ਤੋਂ ਵੀ ਬਿਹਤਰ ਉਹ ਪਦਾਰਥ ਲਗਾਇਆ ਹੋਵੇ, ਉੱਥੇ ਫਿਰ ਅਸੀਂ ਇੱਕ ਹੋਰ ਚੀਜ਼ ਮਹਿਸੂਸ ਕਰਦੇ ਹਾਂ। ਬੇਸ਼ੱਕ ਅਸੀਂ ਉਹਨੂੰ ਜੈਲਸੀ, ਜਲਨ ਆਖੀਏ ਜਾਂ ਫਿਰ ਛੋਟੇਪਣ ਦਾ ਅਹਿਸਾਸ ਆਖੀਏ, ਪਰ ਜੋ ਵੀ ਹੈ ਉਹ ਕੋਈ ਬਹੁਤਾ ਵਧੀਆ ਅਹਿਸਾਸ ਨਹੀਂ ਹੁੰਦਾ। ਤਾਂ ਮਾਇਆ ਨੇ ਸਾਨੂੰ ਮੋਹ ਲਿਆ, ਸਾਨੂੰ ਸੁਪਨੇ ਦਿਖਾਤੇ ਕਿ ਆ ਆ ਕਰ ਲਓ, ਤੁਸੀਂ ਆਨੰਦ ਮਹਿਸੂਸ ਕਰੋਗੇ, ਪਰ ਉਹ ਉਹ ਕਰਕੇ ਕਦੇ ਵੀ ਕਿਸੇ ਨੇ ਆਨੰਦ ਨਹੀਂ ਮਾਣਿਆ। ਚੰਦ ਪਲਾਂ ਦੀਆਂ ਖੁਸ਼ੀਆਂ ਮਾਇਕ ਸੰਸਾਰ ਦੇ ਵਿੱਚੋਂ ਸਾਨੂੰ ਜ਼ਰੂਰ ਮਾਣਨ ਨੂੰ ਮਿਲਦੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜੇ ਅਸੀਂ ਆਨੰਦ ਦੀ ਗੱਲ ਕਰੀਏ, ਸਕੂਨ ਦੀ ਗੱਲ ਕਰੀਏ, ਤਾਂ ਮਾਇਕ ਸੰਸਾਰ ਦੇ ਨਾਲੋਂ ਨਾਤਾ ਤੋੜਨ ਦੇ ਵਿੱਚ ਹੀ ਇਹ ਅਹਿਸਾਸ ਅਸੀਂ ਅਨੁਭਵ ਕਰਦੇ ਹਾਂ। ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਜਿਨ੍ਹਾਂ ਮਨੁੱਖਾਂ ਨੂੰ ਹੇ ਪ੍ਰਮਾਤਮਾ ਤੇਰਾ ਆਸਰਾ ਹੋਵੇ, ਉਹਨਾਂ ਨੂੰ ਮਾਇਆ ਦੇ ਕਿਸੇ ਵੀ ਵਿਕਾਰ ਵੱਲੋਂ ਧੋਖਾ ਨਹੀਂ ਲੱਗ ਸਕਦਾ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋ ਹਾਰੀ। ਹੇ ਭਾਈ, ਪ੍ਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜਿਤਨੀ ਵੀ ਜ਼ਿੰਦਗੀ ਗੁਜ਼ਾਰਨੀ ਆ, ਉਹ ਇਉਂ ਹੁੰਦੀ ਹੈ ਜਿਵੇਂ ਸੱਪ ਆਪਣੀ ਉਮਰ ਗੁਜ਼ਾਰਦਾ ਹੈ। ਉਮਰ ਬੇਸ਼ੱਕ ਉਹਦੀ ਲੰਬੀ ਹੁੰਦੀ ਹੈ, ਪਰ ਆਪਣੇ ਅੰਦਰ ਸਦਾ ਜ਼ਹਿਰ ਨੂੰ ਪਾਲ ਕੇ ਰੱਖਦਾ ਹੈ। ਸਿਮਰਨ ਤੋਂ ਵਾਂਝਿਆ ਹੋਇਆ ਮਨੁੱਖ ਜੇ ਸਾਰੀ ਧਰਤੀ ਦਾ ਰਾਜ ਵੀ ਕਰਦਾ ਰਹੇ, ਤਾਂ ਵੀ ਆਖਰ ਮਨੁੱਖਾ ਜੀਵਨ ਦੀ ਬਾਜ਼ੀ ਹਾਰ ਕੇ ਜਾਂਦਾ ਹੈ। ਹੁਣ ਜਿਹੜਾ ਕਿਸੇ ਪ੍ਰਤੀਯੋਗਤਾ ਨੂੰ ਜਿੱਤਦਾ ਹੈ, ਉਹ ਖੁਸ਼ੀ ਮਹਿਸੂਸ ਕਰਦਾ ਹੈ। ਤੇ ਜੇ ਅਸੀਂ ਮੰਨ ਲਈਏ ਕਿ ਇਹ ਸੰਸਾਰਕ ਜੀਵਨ ਜਿਹੜਾ ਸਾਡਾ, ਇਹ ਇੱਕ ਪ੍ਰਤੀਯੋਗਤਾ ਹੈ, ਇਹ ਅਸੀਂ ਜਿੱਤੇ ਹਾਂ ਕਿ ਹਾਰੇ ਹਾਂ, ਇਹਦਾ ਫੈਸਲਾ ਸਾਡੇ ਜੀਵਨ ਦੇ ਅੰਤ 'ਚ ਜਾ ਕੇ ਹੋਣਾ, ਜਦੋਂ ਅਸੀਂ ਮਰਨ ਕਿਨਾਰੇ ਪਏ ਹੋਏ। ਹੁਣ ਜੇ ਤਾਂ ਉਸ ਵਕਤ ਤੁਸੀਂ ਖੁਸ਼ ਹੋ, ਆਨੰਦਿਤ ਹੋ, ਮੌਤ ਦਾ ਡਰ ਤੁਹਾਨੂੰ ਨਹੀਂ ਸਤਾ ਰਿਹਾ, ਫਿਰ ਤਾਂ ਤੁਸੀਂ ਇਸ ਜੀਵਨ ਦੀ ਬਾਜੀ ਨੂੰ ਜਿੱਤ ਕੇ ਗਏ ਹੋ। ਪਰ ਜੇ ਮੌਤ ਤੁਹਾਨੂੰ ਨੇੜੇ ਦਿਖਦੀ ਹੈ ਤੇ ਤੁਹਾਡੇ ਹੌਲ ਪੈ ਰਹੇ ਨੇ ਕਿ ਹੁਣ ਮੈਂ ਇਸ ਸੰਸਾਰ ਨੂੰ ਛੱਡ ਕੇ ਚੱਲ ਜਾਣਾ, ਜੇ ਆਪਣੇ ਘਰ-ਬਾਰ ਨੂੰ ਵੇਖ ਕੇ ਤੁਹਾਡੇ ਮਨ 'ਚ ਇੰਜ ਲੱਗਦਾ ਕਿ ਸਾਰੀ ਉਮਰ ਲਾਤੀ ਮੈਂ ਇਹ ਬਣਾਉਂਦੇ ਨੇ ਤੇ ਹੁਣ ਮੈਂ ਛੱਡ ਕੇ ਚੱਲਿਆ, ਫਿਰ ਤੁਸੀਂ ਇਸ ਮਨੁੱਖਾ ਜੀਵਨ ਦੀ ਬਾਜੀ ਨੂੰ ਹਾਰ ਕੇ ਚੱਲੇ ਹੋ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾਂ ਕੋ ਕਿਰਪਾ ਧਾਰੀ, ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਹੇ ਨਾਨਕ ਆਖੋ, ਹੇ ਭਾਈ, ਗੁਣਾਂ ਦੇ ਖਜ਼ਾਨੇ ਹਰੀ ਦੇ ਗੁਣ ਉਸ ਮਨੁੱਖ ਨੇ ਗਾਏ ਨੇ ਜਿਸ ਉੱਤੇ ਹਰੀ ਨੇ ਮਿਹਰ ਕੀਤੀ ਹੈ। ਉਹ ਮਨੁੱਖ ਸਦਾ ਸੁਖੀ ਜੀਵਨ ਬਤੀਤ ਕਰਦਾ ਹੈ, ਉਹਦੀ ਜ਼ਿੰਦਗੀ ਮੁਬਾਰਕ ਹੁੰਦੀ ਹੈ। ਅਜਿਹੇ ਮਨੁੱਖ ਤੋਂ ਸਦਕੇ ਹੋਣਾ ਚਾਹੀਦਾ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਗਿਆਰ੍ਹਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਅਸੀਂ ਪ੍ਰਮੁੱਖ ਤੌਰ ਤੇ ਮਾਇਕ ਜੀਵਨ ਤੇ ਗੁਰਮੁਖੀ ਜੀਵਨ, ਇਹਨਾਂ ਦੇ ਵਿਚਲਾ ਫਰਕ ਜਾਣਿਆ ਕਿ ਮਾਇਕ ਜੀਵਨ ਜਦੋਂ ਅਸੀਂ ਬਤੀਤ ਕਰਦੇ ਹਾਂ ਤਾਂ ਸਾਡਾ ਜੀਵਨ ਕਿੰਜ ਦਾ ਹੁੰਦਾ ਹੈ, ਸਾਡੀਆਂ ਭਾਵਨਾਵਾਂ, ਸਾਡੇ ਅਹਿਸਾਸ, ਸਾਡੇ ਅਨੁਭਵ ਕਿੱਦਾਂ ਦੇ ਹੁੰਦੇ ਆ, ਕਿੰਨਾ ਕੁ ਆਨੰਦ ਤੇ ਸਕੂਨ ਅਸੀਂ ਮਹਿਸੂਸ ਕਰਦੇ ਹਾਂ, ਤੇ ਜਦੋਂ ਪਰਮਾਤਮਾ ਦੇ ਨਾਲ ਸਾਂਝ ਜੋੜ ਕੇ ਜੀਵਨ ਬਤੀਤ ਕਰਦੇ ਹਾਂ ਤਾਂ ਕਿੰਨਾ ਕੁ ਸਕੂਨ ਤੇ ਆਨੰਦ ਮਾਣਦੇ ਹਾਂ। ਵੱਡੀ ਗੱਲ ਜਿਹੜੀ ਅਸੀਂ ਜਾਣੀ ਕਿ ਇਹਨਾਂ ਦੋਹਾਂ ਦੇ ਵਿੱਚੋਂ ਇੱਕ ਤਰ੍ਹਾਂ ਦਾ ਹੀ ਜੀਵਨ ਤੁਸੀਂ ਬਤੀਤ ਕਰ ਸਕਦੇ ਹੋ। ਜਾਂ ਤੇ ਤੁਸੀਂ ਸੰਸਾਰਕ ਜੀਵਨ ਬਤੀਤ ਕਰ ਲਓ, ਇਸ ਸੰਸਾਰਕ ਜੀਵਨ ਦੇ ਵਿੱਚੋਂ ਛੋਟੀਆਂ-ਛੋਟੀਆਂ ਪ੍ਰਾਪਤੀਆਂ ਚੋਂ ਥੋੜ੍ਹ ਚਿਰੀਆਂ ਖੁਸ਼ੀਆਂ ਮਹਿਸੂਸ ਕਰ ਲਓ, ਤੇ ਜਾਂ ਫਿਰ ਪ੍ਰਮਾਤਮਾ ਦੇ ਨਾਲ ਸਾਂਝ ਪਾ ਕੇ ਸਦਾ ਹੀ ਆਨੰਦ ਦੀ ਭਾਵਨਾ 'ਚ ਰਹਿਣਾ ਸਿੱਖ ਲਵੋ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।